ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Partakh Post। Pathankot ਸ਼ਹਿਰ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਕੂੜੇ ਦੇ ਪ੍ਰਬੰਧ ਨੂੰ ਲੈ ਕੇ ਕਾਫੀ ਤੇਜ਼ੀ ਦਿਖਾਈ ਜਾ ਰਹੀ ਹੈ, ਜਿਸ ਦੇ ਚੱਲਦਿਆਂ ਪੂਰੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਕੂੜੇ ਦੇ ਢੇਰ ਲੱਗਦੇ ਸਨ ਉਹਨਾਂ ਨੂੰ ਚੁਕਵਾਇਆ ਗਿਆ ਤੇ ਉਹਨਾਂ ਦਾ ਰੈਨੋਵੇਸ਼ਨ ਕਰਕੇ ਅਜਿਹੀਆਂ ਥਾਵਾਂ ਬਣਾਈਆਂ ਗਈਆਂ। ਇਸ ਵੇਲੇ ਅਸੀਂ ਖੜੇ ਹਾਂ ਪਠਾਨਕੋਟ ਦੇ ਸਰਕੂਲਰ ਰੋਡ ਦੇ ਉੱਤੇ, ਜਿੱਥੇ ਕਿ ਗੰਦੇ ਨਾਲੇ ਦੇ ਨਾਲ ਇੱਥੇ ਬਹੁਤ ਵੱਡੇ ਕੂੜੇ ਦੇ ਢੇਰ ਲੱਗਦੇ ਸਨ ਤੇ ਆਉਣ ਜਾਣ ਵਾਲੇ ਇੱਥੋਂ ਦੇ ਲੋਕ ਬਹੁਤ ਪਰੇਸ਼ਾਨ ਵੀ ਹੁੰਦੇ ਸਨ ਤੇ ਬਦਬੂ ਵੀ ਇੱਥੇ ਬਹੁਤ ਜ਼ਿਆਦਾ ਆਉਂਦੀ ਸੀ। ਉੱਥੇ ਹੀ ਨਗਰ ਨਿਗਮ ਕਮਿਸ਼ਨਰ ਅਦਿੱਤਿਆ ਉੱਪਲ ਦੀ ਅਗਵਾਈ ਹੇਠ ਨਗਰ ਨਿਗਮ ਪਠਾਨਕੋਟ ਦੇ ਅਫਸਰਾਂ ਦੇ ਵੱਲੋਂ ਬਹੁਤ ਹੀ ਵਧੀਆ ਪਹਿਲਕਦਮੀ ਕਰਦੇ ਹੋਏ ਇਸ ਜਿਹੜੀ ਜਗ੍ਹਾ ਆ ਇੱਥੋਂ ਪਹਿਲੇ ਨੰਬਰ ਤੇ ਕੂੜੇ ਨੂੰ ਚੁਕਵਾਇਆ ਗਿਆ ਤੇ ਉਸ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਜਿਹੜੀ ਹੈ ਉਹ ਬੈਠਣ ਲਈ, ਸੈਰ ਕਰਨ ਲਈ ਜਗ੍ਹਾ ਬਣਾ ਦਿੱਤੀ ਗਈ ਹੈ, ਕੁਰਸੀਆਂ ਲਗਾਈਆਂ ਗਈਆਂ ਨੇ, ਲਾਈਟਾਂ ਲਗਾਈਆਂ ਗਈਆਂ ਨੇ। ਸੋ ਇਹਦੇ ਨਾਲ ਦੇ ਨਾਲ ਸ਼ਹਿਰ ਦੇ ਹੋਰ ਵੱਖ-ਵੱਖ ਥਾਵਾਂ ਜਿਵੇਂ ਮੇਨ ਗਾਂਧੀ ਚੌਂਕ ਜਿਹੜਾ ਆ, ਮੇਨ ਗਾਂਧੀ ਦਾ ਚੌਂਕ ਬਾਜ਼ਾਰ ਆ ਜਿਹੜਾ, ਉੱਥੇ ਵੀ ਬਹੁਤ ਗੰਦਗੀ ਜਿਹੜੀ ਕਿ ਪੈਂਦੀ ਸੀ, ਲੋਕਾਂ ਵੱਲੋਂ ਕੂੜਾ ਸੁੱਟਿਆ ਜਾਂਦਾ ਸੀ। ਉੱਥੇ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਛੋਟੀ ਜਿਹੀ ਜਿਹੜੀ ਕਿ ਪਾਰਕ ਬਣਾ ਕੇ ਉੱਥੇ ਵੀ ਬੈਠਣ ਦਾ ਪ੍ਰਬੰਧ ਕੀਤਾ ਗਿਆ, ਲਾਈਟਾਂ ਲਗਾਈਆਂ ਗਈਆਂ ਨੇ। ਇਸੇ ਤਰ੍ਹਾਂ ਢਾਕੀ ਦੇ ਜਿਹੜਾ ਏਰੀਆ ਆ ਉੱਥੇ ਵੀ ਕੂੜੇ ਨੂੰ ਚੁਕਵਾਇਆ ਜਾ ਰਿਹਾ ਲਗਾਤਾਰ। ਲਮੀਣੀ ਵਿਖੇ ਵੀ ਵਧੀਆ ਤਰੀਕੇ ਨਾਲ ਕੂੜੇ ਦਾ ਪ੍ਰਬੰਧਨ ਕੀਤਾ ਜਾ ਰਿਹਾ ਤੇ ਜਿਨ੍ਹਾਂ ਥਾਵਾਂ ਤੇ ਕੂੜਾ ਸੁੱਟਿਆ ਜਾਂਦਾ ਸੀ ਉਹਨਾਂ ਨੂੰ ਸਾਫ਼ ਸੁਥਰਾ ਬਣਾਇਆ ਜਾ ਰਿਹਾ ਤਾਂ ਕਿ ਲੋਕ ਉੱਥੇ ਕੂੜਾ ਸੁੱਟਣ ਦੀ ਬਜਾਏ ਉੱਥੇ ਸੈਰ ਕਰਨ ਤੇ ਉਸ ਚੀਜ਼ ਨੂੰ ਜਿਹੜਾ ਕਿ ਵਧੀਆ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਵੀ ਦੇਖਣ ਨੂੰ ਮਿਲੇ। ਤੋਂ ਸਭ ਤੋਂ ਵੱਡੀ ਚੀਜ਼ ਜਿਹੜੀ ਕਿ ਡੀਸੀ ਸਾਹਿਬ ਦੇ ਵੱਲੋਂ ਕੀਤੀ ਗਈ ਆ ਉਹ ਪਠਾਨਕੋਟ ਦਾ ਜਿਹੜਾ ਕਿ ਤੂੜੀ ਵਾਲਾ ਚੌਂਕ, ਜਿਹਨੂੰ ਕਿ ਲੋਕ ਕੂੜੇ ਵਾਲਾ ਚੌਂਕ ਵੀ ਕਹਿੰਦੇ ਸਨ, ਉੱਥੇ ਵੱਡੇ ਪੱਧਰ ਤੇ ਕੂੜਾ ਜਿਹੜਾ ਡੰਪ ਕੀਤਾ ਜਾਂਦਾ ਸੀ, ਉਸ ਕੂੜੇ ਨੂੰ ਚੁਕਵਾਇਆ ਗਿਆ ਤੇ ਉਸ ਕੂੜੇ ਨੂੰ ਚੁੱਕਣ ਤੋਂ ਬਾਅਦ ਉੱਥੇ ਵਧੀਆ ਤਰੀਕੇ ਦੇ ਨਾਲ ਸਾਫ਼ ਸਫਾਈ ਕੀਤੀ ਜਾ ਰਹੀ ਹੈ। ਉੱਥੇ ਹੀ ਨਗਰ ਨਿਗਮ ਦੇ ਜਿਹੜੇ ਅਫਸਰ ਸਹਿਬਾਨ ਹੈ ਉਹਨਾਂ ਦੀ ਕਾਰਗੁਜ਼ਾਰੀ ਜਿਹੜੀ ਕਿ ਬਹੁਤ ਵਧੀਆ ਜਿਹੜੀ ਕਿ ਸਾਬਤ ਹੋਈ ਹੈ, ਜਿਸ ਦੇ ਚਲਦੇ ਉਹਨਾਂ ਨੇ ਨਾਲ ਦੀ ਨਾਲ ਸ਼ਹਿਰ ਦੇ ਲੋਕਾਂ ਦੇ ਕੋਲੋਂ ਵੀ ਸਹਿਯੋਗ ਮੰਗਿਆ ਕਿ ਜਿਹੜੇ ਕੂੜੇ ਦਾ ਨਿਪਟਾਰਾ ਉਹ ਸਹੀ ਤਰੀਕੇ ਦੇ ਨਾਲ ਕਰੋ। ਉੱਥੇ ਹੀ ਇਸ ਜਿਹੜੀ ਕਿ ਸ਼ਲਾਘਾਯੋਗ ਕਦਮ ਦੀ ਬਹੁਤ ਜ਼ਿਆਦਾ ਤਾਰੀਫ ਜਿਹੜੀ ਕਿ ਸ਼ਹਿਰ ਦੇ ਵਪਾਰੀਆਂ ਵੱਲੋਂ ਵੀ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਅਜਿਹੇ ਜਿਹੜੇ ਪ੍ਰਬੰਧਨ ਕੀਤੇ ਜਾ ਰਹੇ ਨੇ ਬਹੁਤ ਹੀ ਸ਼ਲਾਘਾਯੋਗ ਨੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਹੋਰ ਵੀ ਸ਼ਹਿਰ ਦੇ ਵਿੱਚ ਕਈ ਅਜਿਹੀਆਂ ਥਾਵਾਂ ਨੇ ਜਿੱਥੇ ਕਿ ਕੂੜਾ ਸੁੱਟਿਆ ਜਾਂਦਾ ਆ, ਜਿਨ੍ਹਾਂ ਨੂੰ ਕਿ ਉੱਥੇ ਕੂੜਾ ਸੁੱਟਣਾ ਬੰਦ ਕਰਵਾ ਕੇ ਉੱਥੇ ਵੀ ਜਿਹੜਾ ਇਹੋ ਜਿਹਾ ਰੈਨੋਵੇਸ਼ਨ ਕਰਵਾਇਆ ਜਾਵੇ ਤਾਂ ਜੋ ਸ਼ਹਿਰ ਲਈ ਹੋਰ ਵਧੀਆ ਤਰੀਕੇ ਦੇ ਨਾਲ ਸ਼ਹਿਰ ਦੀ ਜਿਹੜੀ ਸੁੰਦਰਤਾ ਨੂੰ ਵੀ ਵਧਾਇਆ ਜਾ ਸਕੇ ਤੇ ਕੂੜੇ ਕਰਕਟ ਦਾ ਵਧੀਆ ਨਿਪਟਾਰਾ ਵੀ ਕਰਵਾਇਆ ਜਾ ਸਕੇ। ਆਓ ਸੁਣਦੇ ਹਾਂ ਸ਼ਹਿਰ ਵਾਸੀਆਂ ਦੇ ਵਿਚਾਰ ਤੇ ਦੇਖਦੇ ਹਾਂ ਕਿ ਕਿਹੜੀ ਕਿਹੜੀ ਥਾਵਾਂ ਦੇ ਉੱਤੇ ਆ ਵਧੀਆ ਤਰੀਕੇ ਨਾਲ ਰੈਨੋਵੇਸ਼ਨ ਹੋਈਆਂ ਨੇ ਤੇ ਹੋਰ ਕਿਹੜੀ ਕਿਹੜੀ ਥਾਵਾਂ ਦੇ ਉੱਤੇ ਰੈਨੋਵੇਸ਼ਨ ਹੋਣ ਜਾ ਰਹੀਆਂ ਨੇ।
ਮੈਂ ਭਾਰਤ ਮਹਾਜਨ ਵਪਾਰ ਮੰਡਲ ਦਾ ਡਿਸਟ੍ਰਿਕਟ ਚੇਅਰਮੈਨ।
ਮੈਂ ਕਾਫੀ ਅਰਸੇ ਤੋਂ ਸਮੇਂ ਤੋਂ ਦੇਖ ਰਿਹਾ ਕਿ ਸ਼ਹਿਰ ਦੇ ਵਿੱਚ ਕਾਫੀ ਗੰਦ ਦੇ ਢੇਰ ਲੱਗਿਆ, ਕੂੜੇ ਦੇ ਢੇਰ ਲੱਗਿਆ, ਪਰ ਸਾਡੇ ਡੀਸੀ ਸਾਹਿਬ ਜਿਹੜੇ ਆ ਜਿਹੜੇ ਆਏ ਆ ਅਦਿੱਤਿਆ ਉੱਪਲ ਜੀ, ਉਹਨਾਂ ਦੇ ਉਪਰਾਲਾ ਕੀਤਾ ਔਰ ਕਾਰਪੋਰੇਸ਼ਨ ਦੇ ਅਧਿਕਾਰੀ ਨਾਲ ਮਿਲ ਕੇ ਜਿਹੜੀ ਸ਼ਹਿਰ ਦੀ ਸੁੰਦਰਤਾ ਨੂੰ ਚਾਰ ਚੰਦ ਲਗਾਏ ਆ। ਜਿਸ ਤਰ੍ਹਾਂ ਗਾਂਧੀ ਚੌਂਕ ਦੇ ਵਿੱਚ ਉਹਨਾਂ ਨੇ ਬਣਾਏ ਆ, ਆਪਣਾ ਇੱਕ ਪਲੇਟਫਾਰਮ ਬਣਾਇਆ ਜਿਹਦੇ ਵਿੱਚ ਪਹਿਲਾਂ ਗੰਦ ਰਹਿੰਦਾ ਸੀ ਔਰ ਲੋਕੀ ਉੱਥੇ ਸੰਡੇ ਨੂੰ ਬਾਜ਼ਾਰ ਲੱਗਦਾ ਸੀ, ਉਹ ਵੀ ਖਤਮ ਹੋ ਗਿਆ ਔਰ ਸੁੰਦਰਤਾ ਦੇ ਵਿੱਚ ਚਾਰ ਚਾਂਦ ਲੱਗ ਗਏ ਆ। ਉਹਦੇ ਵਿੱਚ ਗਾੜੀ ਹੱਤਾ ਚੌਂਕ ਦੇ ਵਿੱਚ ਵੀ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਔਰ ਸਭ ਤੋਂ ਵੱਡਾ ਉਪਰਾਲਾ ਤੇ ਉੱਚੀ ਪੁਲੀ ਦੇ ਵਿੱਚ ਜਿੱਥੇ ਮਤਲਬ ਕਿ ਕੂੜੇ ਦਾ ਡੰਪ ਹੀ ਲੱਗਿਆ ਰਹਿੰਦਾ ਸੀ, ਉਹਦੇ ਵਿੱਚ ਤੇ ਉਹਨਾਂ ਨੇ ਅੱਛੀ ਸੁੰਦਰਤਾ ਕੀਤੀ ਹੈ ਕਿ ਸਾਡੇ ਸ਼ਹਿਰ ਚ ਆਉਣ ਦਾ ਕੂੜਾ ਖਤਮ ਹੋ ਗਿਆ। ਫਿਰ ਵੀ ਬਹੁਤ ਜ਼ਿਆਦਾ ਕੰਮ ਕਰਨ ਵਾਲੇ ਆ। ਮੈਂ ਡੀਸੀ ਸਾਹਿਬ ਦੀ ਬਹੁਤ ਆਪਾਂ ਪ੍ਰਸ਼ੰਸਾ ਕਰਨਾ ਕਿ ਉਹਨਾਂ ਨੇ ਬਹੁਤ ਉਪਰਾਲਾ ਕਰਕੇ ਸ਼ਹਿਰ ਨੂੰ ਸਟਰੀਟ ਲਾਈਟਾਂ ਵੀ ਲੱਗੀਆਂ ਔਰ ਮੈਂ ਦੇਖਿਆ ਮਿਸ਼ਨ ਰੋਡ ਦੇ ਉੱਪਰ ਬਹੁਤ ਵੱਡੀ ਮਾਸਕ ਸਟਰੀਟ ਲਾਈਟ ਹੈ ਜਿਹਦੇ ਵਿੱਚ ਹਨੇਰੇ 'ਚ ਗੁੱਪ ਰਹਿੰਦਾ ਸੀ ਚਰਚ ਦੇ ਲਾਗੇ, ਅੱਜ ਉਹ ਰਾਤ ਨੂੰ ਜਾਓ ਤੇ ਜਗਮਗ ਜਗਮਗ ਕਰਦਾ। ਤੇ ਉਹਦੇ ਕਾਰਨ ਰੋਡਾਂ ਦੇ ਉੱਪਰ ਵੀ ਜਿਹੜੇ ਬਲੈਕ ਐਂਡ ਵਾਈਟ ਜਿਹੜੇ ਪੇਂਟ ਹੋ ਰਹੇ ਆ, ਇਹ ਸਦਕੇ ਸਾਡੇ ਦਿੱਤੇ ਆਪਾਂ ਡੀਸੀ ਸਾਹਿਬ ਉੱਪਲ ਸਾਹਿਬ, ਜਿਨ੍ਹਾਂ ਦੇ ਜੋ ਕਾਰਪੋਰੇਸ਼ਨ ਦੇ ਵੀ ਹੈਗੇ ਆ ਚੇਅਰਮੈਨ ਜਿਹੜੇ ਹੈਗੇ ਆ, ਉਹਨਾਂ ਦੇ ਸਦਕੇ ਨਾਲ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦਾ ਵੀ ਬਹੁਤ ਵੱਡਾ ਰੋਲ ਆ, ਜਿਨ੍ਹਾਂ ਦੇ ਉਹਨਾਂ ਦੀ ਪਾਲਣਾ ਕਰਕੇ ਇਹ ਜਿਹੜਾ ਕੰਮ ਕੀਤਾ ਵਾ। ਮੈਂ ਇੱਕ ਥੋੜ੍ਹੇ ਕੰਮ ਹੋਰ ਵੀ ਕਰਨ ਵਾਲੇ ਆ, ਪਰ ਜਿਸ ਸਪੀਡ ਨਾਲ ਲੱਗੇ ਆ ਸਾਡੇ ਡੀਸੀ ਸਾਹਿਬ ਲੱਗਿਆ, ਮੈਨੂੰ ਲੱਗਦਾ ਕਿ ਸ਼ਹਿਰ ਦੇ ਵਿੱਚ ਇੱਕ ਬਹੁਤ ਵਧੀਆ ਕੰਮ ਹੋ ਰਿਹਾ ਔਰ ਸ਼ਹਿਰ ਇੱਕ ਬਹੁਤ ਸਾਫ਼ ਸੁਥਰਾ ਨਜ਼ਰ ਆਏਗਾ। ਜੈ ਹਿੰਦ, ਜੈ ਭਾਰਤ।
ਮੈਂ L R Sodhi, general secretary, Punjab Pradesh ਵਪਾਰ ਮੰਡਲ, ਮੁਬਾਰਕਬਾਦ ਦੇਣੀ ਚਾਹਾਂਗਾ ਡੀਸੀ ਸਾਹਿਬ ਨੂੰ ਕਿ ਸ਼ਹਿਰ ਦੇ ਵਿੱਚ ਉਹਨਾਂ ਨੇ ਇੱਕ ਅੱਛਾ ਪ੍ਰਯਾਸ ਜਿਹੜਾ ਚਾਲੂ ਕੀਤਾ ਕਿ ਕੁਛ ਜਿਹੜੇ ਕੂੜੇ ਦੇ ਢੇਰ ਜਿਹੜੇ ਚੁਕਾ ਕੇ, ਜਿੱਥੇ ਕਿ ਪਬਲਿਕ ਪਲੇਸ ਸੀ, ਜਿੱਥੇ ਕਿ ਲੋਕਾਂ ਦਾ ਬਹੁਤ ਆਉਣਾ ਜਾਣਾ ਸੀਗਾ, ਜਿਵੇਂ ਕਿ ਗਾਂਧੀ ਚੌਂਕ, ਗਾਂਧੀ ਬੁੱਤ ਦੇ ਆਲੇ ਦੁਆਲੇ ਔਰ ਮਾਡਲ ਟਾਊਨ ਵੱਲ, ਉੱਚੀ ਪੁਲੀ ਵੱਲ ਕੂੜੇ ਦੇ ਢੇਰ ਚੁਕਾ ਕੇ ਉਹਨਾਂ ਨੇ ਸਫਾਈ ਦਾ ਧਿਆਨ ਕਰਕੇ ਤੇ ਇੱਕ ਬੜਾ ਵਧੀਆ ਪ੍ਰਯਾਸ ਕੀਤਾ। ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡਾ ਉਹਨਾਂ ਦਾ ਸ਼ਹਿਰ ਦੇ ਪ੍ਰਤੀ ਜੋ ਇਹ ਕੰਮ ਕਰ ਰਹੇ ਨੇ, ਮੈਂ ਉਹਦੇ ਪ੍ਰਤੀ ਉਹਨਾਂ ਨੂੰ ਮੁਬਾਰਕਬਾਦ ਵੀ ਦਿਆਂਗਾ ਔਰ ਧੰਨਵਾਦ ਵੀ ਕਰਾਂਗਾ ਔਰ ਇਹ ਉਮੀਦ ਕਰਦਾ ਕਿ ਸ਼ਹਿਰ ਦੇ ਵਿੱਚ ਕੁਝ ਅਜਿਹੇ ਹੋਰ ਵੀ ਐਸੀਆਂ ਜਗ੍ਹਾਵਾਂ ਨੇ ਜਿਨ੍ਹਾਂ ਉੱਤੇ ਇਸ ਤਰ੍ਹਾਂ ਦੇ ਡੰਪ ਬਣੇ ਹੋਏ ਨੇ, ਮੈਂ ਉਹਨਾਂ ਦਾ ਧਿਆਨ ਉਹਨਾਂ ਵੱਲ ਵੀ ਲਾਉਣਾ ਚਾਹਾਂਗਾ ਕਿ ਉਹ ਵੀ ਉਹਨਾਂ ਦੇ ਪ੍ਰਯਾਸ ਨਾਲ ਜਿਹੜੇ ਆ ਉਹ ਹੋਣਗੇ। ਮੈਂ ਇੱਕ ਵਾਰ ਫਿਰ ਵਪਾਰ ਮੰਡਲ ਵੱਲੋਂ, ਸਮੁੱਚੇ ਵਪਾਰ ਮੰਡਲ, ਸੁੱਚੇ ਵਪਾਰੀਆਂ ਵੱਲੋਂ ਇਹ ਡੀਸੀ ਸਾਹਿਬ ਦੇ ਪ੍ਰਯਾਸ ਨੂੰ ਬਹੁਤ ਸ਼ਲਾਘਾਯੋਗ ਸਮਝਦਾ ਔਰ ਨਾਲ ਹੀ ਇੱਕ ਅਪੀਲ ਕਰਨੀ ਚਾਹਾਂਗਾ ਸ਼ਹਿਰ ਵਾਸੀਆਂ ਨੂੰ, ਵਪਾਰੀਆਂ ਨੂੰ, ਖਾਸ ਕਰਕੇ ਜਿਹੜੇ ਰੇਹੜੀ ਵਾਲੇ ਲੋਕ ਨੇ, ਜਿਹੜਾ ਕਿ ਆਪਣਾ ਜਿਹੜਾ ਕੰਮ ਕਰਕੇ ਛਿੱਲੜਾਂ ਜਾਂ ਕੁਛ ਵੀ ਆ ਉਹ ਸੁੱਟ ਜਾਂਦੇ ਨੇ, ਉਹਨਾਂ ਨੂੰ ਆਪਣੇ ਡਸਟਬਿਨ ਲਾਉਣੇ ਚਾਹੀਦੇ ਨੇ ਤਾਂ ਕਿ ਜਿਹੜੀ ਟਰਸਟ ਦੀ ਗੱਡੀ ਆਵੇ ਜਾਂ ਕਾਰਪੋਰੇਸ਼ਨ ਦੀ ਗੱਡੀ ਆਵੇ, ਉਹਦੇ ਵਿੱਚ ਉਹ ਕੂੜਾ ਜਿਹੜਾ ਸੁੱਟਿਆ ਜਾਵੇ। ਧੰਨਵਾਦ।
ਸਰ, ਸ਼ਹਿਰ ਦੇ ਵਿੱਚ ਕੂੜੇ ਕਰਕਟ ਦੇ ਜਿਹੜੇ ਵੱਖ-ਵੱਖ ਥਾਵਾਂ ਤੇ ਢੇਰ ਲੱਗੇ ਸੀ, ਤੁਹਾਡੀ ਸਰ ਰਹਿਨੁਮਾਈ ਦੀ ਹੇਠ ਉਹ ਤਕਰੀਬਨ ਤਕਰੀਬਨ ਸਾਫ਼ ਹੋ ਚੁੱਕੇ ਨੇ, ਤੇ ਇਹਨਾਂ ਥਾਵਾਂ ਦੇ ਉੱਤੇ ਸਰ ਕਿਵੇਂ ਦੇ ਪ੍ਰੋਜੈਕਟ ਲਾਉਣ ਦੀ ਤਿਆਰੀ ਹੈ ਤੇ ਕਿਵੇਂ ਦਾ ਚੈਲੰਜ ਰਿਹਾ ਇਹਨਾਂ ਨੂੰ ਸਾਫ਼ ਸਫਾਈ ਦੇ ਵਿੱਚ?
ਦੇਖੋ, ਸਭ ਤੋਂ ਵੱਡੀ ਗੱਲ ਹੁੰਦੀ ਹੈ ਜਿਹੜਾ ਵੀ ਕੂੜਾ ਆ ਰਿਹਾ ਹੈ ਉਹ ਗਿੱਲਾ ਤੇ ਸੁੱਕਾ ਸੈਗਰੀਗੇਟ ਹੋਣਾ ਚਾਹੀਦਾ ਹੈ। ਅਸੀਂ ਇਹੀ ਚੀਜ਼ ਇਨਸ਼ੋਰ ਕੀਤੀ ਹੈ ਕਿ ਜਿਹੜੇ ਨਗਰ ਨਿਗਮ ਦੇ ਵੀ ਟਾਟਾ ਏਸੀ ਆਟੋ ਚੱਲਦੇ ਨੇ, ਜਿਹੜੇ ਵੇਸਟ ਕਲੈਕਟ ਕਰਦੇ ਹੈ ਤੇ ਜਿਹੜੇ ਇਨਫਾਰਮਲ ਸੈਕਟਰ ਦੇ ਬੰਦੇ ਕਲੈਕਟ ਕਰਦੇ ਹੈ, ਉਹਨਾਂ ਨੂੰ ਅਸੀਂ ਅਵੇਅਰਨੈਸ ਐਕਟੀਵਿਟੀ ਕਰਾਈ ਸੀਗੀ ਕਿ ਤੁਸੀਂ ਵੇਸਟ ਸੈਗਰੀਗੇਸ਼ਨ ਕਰਕੇ ਆਉਣਾ ਹੈ, ਤੇ ਹੁਣ ਅਸੀਂ ਉਸ ਚੀਜ਼ ਨੂੰ ਬਹੁਤ ਜ਼ਿਆਦਾ ਸਟ੍ਰਿਕਟਲੀ ਐਨਫੋਰਸ ਕਰ ਰਹੇ ਹਾਂ। ਸਾਡੇ ਇੱਥੇ ਟੀਮ ਜਿਹੜੀ ਹੈ, ਸਾਰਾ ਦਿਨ ਇੱਥੇ ਟੀਮ ਸ਼ਿਫਟਾਂ ਦੇ ਵਿੱਚ ਅਸੀਂ ਲਾਈ ਹੋਈ ਹੈ ਕਿ ਜੋ ਵੀ ਕੂੜਾ ਇੱਥੇ ਲੈ ਕੇ ਆ ਰਿਹਾ ਹੈ ਉਹ ਸੈਗਰੀਗੇਟ ਹੋਣਾ ਚਾਹੀਦਾ ਹੈ। ਉਹਨਾਂ ਦੇ ਰਾਹੀਂ ਇਹ ਮੈਸੇਜ ਘਰ ਘਰ ਤੱਕ ਪਹੁੰਚ ਰਿਹਾ ਹੈ ਕਿ ਜਿਹੜਾ ਕੂੜਾ ਹੈ ਉਹ ਸੈਗਰੀਗੇਟ ਹੀ ਦੇਣਾ ਹੈ। ਤੇ ਇਸ ਵੀਡੀਓ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਜੋ ਵੀ ਤੁਹਾਡਾ ਕੂੜਾ ਕਲੈਕਟ ਕਰਨ ਤੁਹਾਡੇ ਘਰੋਂ ਆਂਦਾ ਹੈ, ਉਹਨੂੰ ਵੇਸਟ ਤੁਸੀਂ ਪਲੀਜ਼ ਸੈਗਰੀਗੇਟਡ ਦਿਓ। ਉਹਦੇ ਨਾਲ ਸਾਡਾ ਫਾਇਦਾ ਕੀ ਹੋ ਰਿਹਾ ਹੈ ਕਿ ਜਿਹੜਾ ਗਿੱਲਾ ਕੂੜਾ ਵੱਖਰਾ ਹੁੰਦਾ ਹੈ ਉਸ ਨੂੰ ਅਸੀਂ ਟਰੀਟ ਕਰਕੇ ਉਹਦੀ ਖਾਦ ਬਣਾ ਦਿੰਦੇ ਹਾਂ, ਤੇ ਉਹਦੇ ਨਾਲ ਜਿਹੜਾ ਸੁੱਕਾ ਕੂੜਾ ਹੈ ਉਹਨੂੰ ਫਿਊਲ ਦੇ ਭਾਂਤੀ ਜਾਂ ਫਿਰ ਹੋਰ ਤਰੀਕੇ ਨਾਲ ਉਹ ਯੂਜ਼ ਹੋ ਜਾਂਦਾ ਹੈ। ਉਹਦੇ ਨਾਲ ਫਾਇਦਾ ਇਹ ਹੁੰਦਾ ਕਿ ਸ਼ਹਿਰ 'ਚ ਕਿਤੇ ਵੀ ਕੂੜੇ ਦਾ ਢੇਰ ਨਹੀਂ ਲੱਗਦਾ, ਜਿਹਦੇ ਨਾਲ ਨਾ ਹੀ ਕੋਈ এনवायਰਮੈਂਟਲ ਇਸ਼ੂ ਹੁੰਦਾ, ਨਾ ਹੀ ਗਰਾਊਂਡ ਵਾਟਰ ਦੀ ਕੋਈ ਡਿਗਰੇਡੇਸ਼ਨ ਹੁੰਦੀ ਹੈ, ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈਗੀ ਹੈ ਉਹਦੇ ਲਈ ਸਾਫ਼ ਸੁਥਰਾ এনवायਰਮੈਂਟ ਉਸ ਚੀਜ਼ ਦਾ ਰਹਿੰਦਾ ਹੈ। ਇਹੀ ਸਾਡੀ ਕੋਸ਼ਿਸ਼ ਹੈ। ਤੇ ਸ਼ਹਿਰ ਦੇ ਵਿੱਚ ਕਾਫੀ ਸਾਰੇ ਗਾਰਬੇਜ ਦੇ ਜਿਹੜੇ ਪੁਆਇੰਟ ਸੀਗੇ ਉਹ ਵੀ ਅਸੀਂ ਖਾਲੀ ਕਰਾਏ ਨੇ, ਤੇ ਟੂੜੀ ਵਾਲਾ ਚੌਂਕ ਵੀ ਆਲਮੋਸਟ ਸਾਰਾ ਵੇਸਟ ਅਸੀਂ ਇੱਥੋਂ ਚੁੱਕ ਚੁੱਕੇ ਹਾਂ, ਤੇ ਇਹ ਪ੍ਰੋਜੈਕਟ ਆਪਣਾ ਬਹੁਤ ਵਧੀਆ ਚੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਇੰਪਰੂਵਮੈਂਟ ਸ਼ਹਿਰ ਦੇ ਵਿੱਚ ਸਾਰਿਆਂ ਨੂੰ ਦਿਖੂਗੀ।
ਸਰ, ਕਈ ਜਿਹੜੇ ਕੂੜੇ ਦੇ ਪੁਆਇੰਟ ਸੀਗੇ ਉਹਨਾਂ ਤੋਂ ਤੁਸੀਂ ਨਵੀਨੀਕਰਨ ਕਰਕੇ ਕਈ ਥਾਵਾਂ ਤੇ ਪਾਰਕਾਂ, ਲਾਈਟਾਂ, ਬੈਠਣ ਨੂੰ ਬੜੇ ਵਧੀਆ ਪ੍ਰਬੰਧ ਕੀਤੇ ਨੇ। ਅਜਿਹੇ ਸਰ ਹੋਰ ਕਿਹੜੇ ਪ੍ਰੋਜੈਕਟ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ?
ਹੁਣ ਦੇਖੋ, ਸ਼ਹਿਰ 'ਚ ਜਿੱਥੇ ਜਿੱਥੇ ਕੂੜਾ ਸੀਗਾ ਅਸੀਂ ਉੱਥੇ ਲੋਕਾਂ ਦੇ ਬਹਿਣ ਦੇ ਲਈ ਪਬਲਿਕ ਅਮੈਨਿਟੀਜ਼ ਅਸੀਂ ਬਣਾ ਰਹੇ ਹਾਂ ਇੱਥੇ, ਤੇ ਉਹਦੇ ਨਾਲ ਲੋਕਾਂ ਨੂੰ ਇੱਕ ਸ਼ਹਿਰ ਦੇ ਵਿੱਚ ਐਸਥੈਟਿਕਲੀ ਵੀ ਵਧੀਆ ਦੇਖਣ ਨੂੰ ਲੱਗੂਗਾ ਸ਼ਹਿਰ, ਤੇ ਉਹਦੇ ਨਾਲ ਦੀ ਨਾਲ ਕੂੜੇ ਦੇ ਸਮੱਸਿਆ ਜਿਹੜੀਆਂ ਸੀਗੀਆਂ ਉਹਨਾਂ ਦੇ ਵਿੱਚ ਵੀ ਕਾਫੀ ਹੱਲ ਹੋਏਗਾ ਇਸ ਚੀਜ਼ ਤੋਂ।
ਸੀਵਰੇਜ ਦੀ ਵੀ ਇੱਕ ਸਮੱਸਿਆ ਸਰ ਹੈਗੀ ਆ, ਉਹਦੇ ਵੱਲ ਸਰ ਕਿਵੇਂ?
ਸੀਵਰੇਜ ਦਾ ਦੇਖੋ, ਸਾਡਾ ਪ੍ਰੋਜੈਕਟ ਕਾਫੀ ਦੇਰ ਦਾ ਚੱਲਦਾ ਪਿਆ ਹੈ ਸੀਵਰੇਜ ਕਲੀਨਿੰਗ ਦਾ, ਤੇ ਸ਼ਹਿਰ ਦੇ ਕਾਫੀ ਏਰੀਆਜ਼ ਅਸੀਂ ਕਵਰ ਕਰਤੇ ਹੈਗੇ ਆ। ਸਾਢੇ ਬਾਰਾਂ ਕਿਲੋਮੀਟਰ ਦਾ ਪ੍ਰੋਜੈਕਟ ਸੀਗਾ, ਉਹ ਚੋਂ ਮੈਜੋਰਿਟੀ ਕਵਰ ਹੋ ਚੁੱਕਿਆ ਹੈ। ਜਿੱਥੇ ਹਜੇ ਵੀ ਕਈ ਥਾਵਾਂ ਤੇ ਪ੍ਰੋਬਲਮ ਹੈਗੀ ਹੈ ਉੱਤੇ ਵੀ ਟੀਮ ਲੱਗੀ ਹੋਈ ਹੈ। ਦੇਖੋ, ਮੇਨ ਸਮੱਸਿਆ ਇਹ ਹੈਗੀ ਹੈ ਕਿ ਕਈ ਲੋਕੀ ਸੀਵਰੇਜ ਦੇ ਵਿੱਚ ਚੀਜ਼ਾਂ ਸਿੱਟਦੇ ਆ। ਅਸੀਂ ਜਦੋਂ ਸੀਵਰੇਜ ਦੀ ਸਫਾਈ ਕੀਤੀ ਹੈ ਉਹਦੇ ਵਿੱਚ ਪਲਾਸਟਿਕ ਦੀਆਂ ਬੋਤਲਾਂ ਤੇ ਹੋਰ ਚੀਜ਼ਾਂ ਤੇ ਇੱਟਾਂ ਤੱਕ ਨਿਕਲੀਆਂ ਉਹਦੇ ਚੋਂ। ਇਹ ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਇਹ 'ਚ ਕਸੂਰ ਹੈਗਾ ਇਸ ਚੀਜ਼ ਦੇ ਵਿੱਚ, ਤੇ ਆਲਦੋ ਨਗਰ ਨਿਗਮ ਇਸ ਚੀਜ਼ ਨੂੰ ਲੈ ਕੇ ਕਮਿਟਡ ਹੈ ਕਿ ਅਸੀਂ ਸੀਵਰ ਦੀ ਪੂਰੀ ਸਫਾਈ ਕਰਾਵਾਂਗੇ, ਬਟ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਜਾਂਦੀ ਹੈ ਕਿ ਕਾਈਂਡਲੀ ਤੁਹਾਡਾ ਜਿਹੜਾ ਵੀ ਵੇਸਟ ਹੈਗਾ ਉਹਨੂੰ ਸੀਵਰ 'ਚ ਨਾ ਸਿੱਟੋ, ਉਹਦੇ ਨਾਲ ਤੁਹਾਡੇ ਸਾਰਿਆਂ ਨੂੰ ਹੀ ਪ੍ਰੋਬਲਮ ਆਉਂਦੀ ਹੈ। ਇਹ ਇੱਕ ਕਲੈਕਟਿਵ ਰਿਸੋਰਸ ਹੈਗਾ, ਜੇ ਇੱਕ ਵੀ ਬੰਦਾ ਇਹ 'ਚ ਸਿੱਟਦਾ ਹੈ ਤੇ ਉਹਦੇ ਨਾਲ ਸਾਰਿਆਂ ਨੂੰ ਸਮੱਸਿਆ ਆਉਂਦੀ ਹੈ, ਕਿਤੇ ਨਾ ਕਿਤੇ ਜਾ ਕੇ ਸੀਵਰ ਨੂੰ ਜਾਮ ਕਰਦਾ ਹੈ। ਮੇਰੀ ਅਪੀਲ ਹੈ ਜਦੋਂ ਤੁਹਾਨੂੰ ਕੋਈ ਸੀਵਰ 'ਚ ਕੋਈ ਸਿੱਟਦਾ ਵੀ ਦਿਖੇ ਉਹਨੂੰ ਪਲੀਜ਼ ਉਸ ਚੀਜ਼ ਤੋਂ ਰੋਕੋ।